ਰਾਗ ਦੇਵ ਗੰਧਾਰੀ ਮਹੱਲਾ ਪੰਜਵਾਂ, ਘਰ ਸਤਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਭ ਦਿਨ ਕੇ ਸਮਰੱਥ ਪੰਥ ਬਿਠਲੇ।
ਇੱਕ ਰਾਤ ਨੂੰ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ। ਹਜ਼ੂਰ ਫਰਮਾਉਂਦੇ ਹਨ, ਧੰਨ ਉਹ ਸੰਤ ਭਗਤ ਹੈ ਜਿਹੜੇ ਸਭ ਦਿਨ ਕੇ ਸਮਰੱਥ ਪੰਥ ਬਿਠਲੇ। ਸਾਰੇ ਜਿੰਨੇ ਜ਼ਿੰਦਗੀ ਦੇ ਦਿਨ ਹੈ ਉਹ ਬੀਠਲ ਪਰਮੇਸ਼ਰ ਦੇ ਰਸਤੇ ਚੱਲਣ ਵਾਸਤੇ ਸਮਰੱਥ ਹਨ। ਜਿਹੜੇ ਜਿੰਨੇ ਜ਼ਿੰਦਗੀ ਦੇ ਦਿਨ ਹੈ, ਜਿੰਨੇ ਰਾਤ ਦਿਨ ਸਾਲ ਬਰੇ ਮਹੀਨੇ ਹਨ, ਉਹ ਸਾਰਿਆਂ ਦਿਨਾਂ 'ਚ ਵਾਹਿਗੁਰੂ ਦੇ ਪੰਥ ਭਗਤੀ ਦੇ ਰਾਹ ਚੱਲਣ ਵਾਸਤੇ ਬੀਠਲ ਦੇ ਸਮਰੱਥ ਹੈ। ਧੰਨ ਉਹ ਮਹਾਂਪੁਰਖ ਹਨ ਸੰਸਾਰ ਵਿੱਚ।
ਹਉ ਬਲ ਬਲ ਜਾਉ,
ਜੋ ਬੀਠਲ ਭਗਵਾਨ ਨੂੰ ਪੱਤੀ ਪਾਲਣਾ ਲੈਤਾ ਕਰਨ ਵਾਲਾ ਹੈ, ਉਹਦੇ ਰਸਤੇ ਭਾਵ ਭਗਤੀ ਦੇ ਜਿਹੜੇ ਚੱਲਦੇ ਹਨ, ਸੁਰਤ ਨੂੰ ਜੋੜ ਕੇ ਨਾਮ ਵਿੱਚ ਜੁੜੇ ਰਹਿੰਦੇ ਹੈ। ਅਸੀਂ ਬਲਿਹਾਰ ਬਲਿਹਾਰ ਜਾਂਦੇ ਹਾਂ ਮਨ ਬਾਣੀ ਸਰੀਰ ਕਰਕੇ ਉਹਨਾਂ ਤੋਂ।
ਗਾਵਨ ਭਾਵਨ ਸੰਤਨ ਤੋਰੈ।
ਹੇ ਮਹਾਰਾਜ, ਜਿਹੜੇ ਤੇਰੇ ਸੰਤ ਹੈ ਗਾਉਂਦੇ ਆਪਦੇ ਤਾਈਂ ਤੇ ਤੈਨੂੰ ਭਾਉਂਦੇ ਆ ਸੱਚੇ ਪਾਤਸ਼ਾਹ, ਉਹ ਤੋਰੇ ਹੁਕਮ ਵੀ ਤੇਰੇ ਚੱਲਦੇ ਆ ਸੰਤ ਭਗਤ। ਧੰਨ ਹਨ ਗਾਵਨ ਭਾਵਨ, ਜਿਹੜੇ ਭਾਵਨਾ ਨਾਲ ਤੈਨੂੰ ਗਾਉਂਦੇ ਐ, ਉਹ ਤੇਰੇ ਸੰਤ ਆ ਸੱਚੇ ਪਾਤਸ਼ਾਹ, ਤੇਰੇ ਪਿਆਰੇ ਐ। ਹੋਰ ਕੋਈ ਦੇਵੀ ਦਾ ਸੰਤ ਹੈ, ਕੋਈ ਕਿਸੇ ਗੁੱਗੇ ਦਾ ਸੰਤ ਹੈ, ਕੋਈ ਸੁਲਤਾਨ ਦਾ ਸੰਤ ਹੈ, ਇਹ ਜਿਹੇ ਸੰਤ, ਕੋਈ ਭੈਰੋਂ ਦਾ, ਇਸ ਪ੍ਰਕਾਰ ਦੇ ਸੰਤ ਉਹ ਤੇਰੇ ਸੰਤ ਹੈ ਜਿਹੜੇ ਸਰਧਾ ਨਾਲ ਮਹਾਰਾਜ ਆਪ ਨੂੰ ਗਾਉਂਦੇ ਹਨ।
ਚਰਨ ਉਵਾ ਕੈ ਪਾਉ।
ਚਰਨ ਉਵਾ ਕੇ ਪਾਉ, ਉਵਾ ਉਹਨਾਂ ਦੇ ਵਿਸ਼ੇਸ਼ ਕਰਕੇ ਚਰਨਾਂ ਦੇ ਵਿੱਚ ਅਸੀਂ ਪੈਣਾ ਕਰੀਏ, ਆਪਣੇ ਆਪ ਨੂੰ ਪਾਉਣਾ ਕਰੀਏ।
ਰਹਾਉ। ਜਾਸਨ ਬਾਸਨ ਸਹਿਜ ਕੇਲ ਕਰਨਾ ਮੈਂ।
ਜਿਹੜੇ ਜਾਸਨ ਬਾਸਨ, ਬਾਸਨ ਜਸ ਦੇ ਬਾਸਨ ਪਾਤਰ ਹਨਗੇ, ਜਸ ਦੇ ਭਾਂਡੇ ਬਣੇ ਹੋਏ ਹਨਗੇ, ਅਤੇ ਜਾਸ ਨਾ ਬਾਸਨ ਜਿਨ੍ਹਾਂ ਨੂੰ ਸੁੱਤ ਵਿੱਚ ਲੋਕ ਈਖਣਾ ਤੀਨੀ ਵਾਸ਼ਨਾ ਕੋਈ ਨਹੀਂ ਹੈ। ਜਾਸਨ ਬਾਸਨ ਜਿਹੜੇ ਮਹਾਰਾਜ ਜਿਨ੍ਹਾਂ ਤੋਂ ਜਾਣੀ ਜਾਂਦੀ ਭਗਤੀ ਨੂੰ ਬਾਸ਼ਨਾ ਖੁਸ਼ਬੂ ਮਹਿਕ ਜਿਨ੍ਹਾਂ ਦੇ ਪਾ ਤੇਰੇ ਜਸ ਦੀ ਮਹਿਕ ਨਿਕਲਦੀ ਜਿਨ੍ਹਾਂ ਦੇ ਵਿੱਚੋਂ ਫੁੱਲਾਂ ਦੀ ਨਿਆਈ।
ਸਹਿਜ ਕੇਲ
ਸਹਿਜੇ ਕੇਲ ਆਨੰਦ ਮਾਣਦੇ ਹਨ।
ਕਰਨਾ ਮੈਂ।
ਹੇ ਕਿਰਪਾਲੂ ਸਰੂਪ ਪਰਮੇਸ਼ਰ ਤੇਰਾ
ਏਕ ਅਨੰਤ ਅਨੂਪੈ ਠਾਉ।
ਇੱਕੋ ਹੀ ਤੂੰ ਹੈ ਅੰਤ ਤੋਂ ਰਹਿਤ, ਉਪਮਾ ਤੋਂ ਰਹਿਤ ਤੇਰਾ ਸਰੂਪ ਰੂਪੀ ਥਾਂ ਹੈ।
ਰਿੱਧ ਸਿੱਧ ਨਿਧ ਕਰ ਤਲ ਜਗ ਜੀਵਨ।
ਹੇ ਪਰਮੇਸ਼ਰ, ਰਿੱਧੀ ਅੰਨ ਦਾ ਨਾ ਟੁੱਟਣਾ, 8 ਦਿਨ ਤੱਕ 5 ਸੇਰ ਅੰਨ ਨੂੰ ਵਰਤੀ ਜਾਣਾ, ਮੁੱਕਣ ਨਾ ਦੇਣਾ, ਇਹਦਾ ਨਾਂ ਰਿੱਧੀ ਹੈ। ਸਿੱਧੀਆਂ ਗੁਪਤ ਪ੍ਰਗਟ ਹੋ ਕੇ ਬੈਠਣਾ, ਨਿਧੀਆਂ ਨੌ ਨਿਧੀਆਂ ਆਸਣ ਬਸਣ ਆਦਿਕ, ਇਹ ਉਹਨਾਂ ਦੀ ਹੱਥ ਦੀ ਤਲੀ ਤੇ ਹੇ ਜੱਗ ਦੇ ਜੀਵਨ ਚੇਤਨ ਤੇ ਰੱਖੀਆਂ ਹੋਈਆਂ ਕਿ ਵਰਤਦਿਆਂ ਨੂੰ ਦੇਰ ਨਾ ਲੱਗੇ।
ਸਰਬਨਾਥ ਅਨੇਕੈ ਨਾਉ।
ਸਾਰਿਆਂ ਦਾ ਤੂੰ ਨਾਥ ਸੁਆਮੀ ਹੈ, ਤੇਰੇ ਨਾਮ ਅਨੇਕਾਂ ਹਨ, ਅਨੇਕਾਂ ਜਪਣ ਵਾਲੇ, ਅਨੇਕਾਂ ਹੀ ਤੇਰੇ ਨਾਮ ਹਨ।
ਦਇਆ ਮਇਆ ਕਿਰਪਾ,
ਸ਼ੇਸ਼ ਨਾਗ ਆਦਿਕ ਤੇਰੇ ਨਾਮਾਂ ਦਾ ਅੰਤ ਨਹੀਂ ਪਾ ਸਕਦੇ, ਨਿਤ ਨਵੇਂ ਉਚਾਰਦੇ ਹੈ।
ਦਇਆ ਮਇਆ ਕਿਰਪਾ ਨਾਨਕ ਕਉ।
ਹੇ ਮਹਾਰਾਜ, ਦਇਆ ਮਇਆ ਨਾਮ ਸਰੂਪ, ਹੇ ਦਿਆਲੂ ਸਰੂਪ, ਜਿਵੇਂ ਪਿੱਛੇ ਆਪਦੇ ਭਗਤਾਂ ਤੇ ਮਾਇਆ ਮਿਹਰਬਾਨੀ ਕੀਤੀ ਹੈ, ਇਉਂ ਸਾਡੇ ਤੇ ਕਿਰਪਾਲਤਾ ਕਰੋ।
ਸੁਣ ਸੁਣ ਜਸ ਜੀਵਾਉ।
ਸਤਿਗੁਰੂ ਜੀ ਕਹਿੰਦੇ ਆਪਦੇ ਜਸ Kirtan ਨੂੰ ਸੁਣ ਸੁਣ ਕੇ ਜਿਉਂਦੇ ਹੋਵੀਏ ਸੱਚੇ ਪਾਤਸ਼ਾਹ, ਐਸੀ ਕਿਰਪਾ ਕਰੋ ਸਾਡੇ ਉੱਤੇ।